ਲਓ ਜੀ, ਤੁਹਾਨੂੰ ਦਿਖਾਉਨੇ ਆ ਅੱਜ ਕੌਣ ਕਿਹਦੀ ਗੋਦੀ 'ਚ ਸੁੱਤਾ। ਉੱਠ ਖੜੀ।
ਸੌਂ ਸੌਂ ਸੌਂ, ਨੀਂਦ ਆਉਂਦੀ ਹੈ ਇਹਨੂੰ। ਮੈਂ ਤਾਂ ਆਈ ਸੀ ਇਹਨਾਂ ਪਾਰੀਆਂ ਕਰਨ, ਇਹਨੂੰ ਨੀਂਦ ਆਉਂਦੀ ਹੈ। ਚੱਲ ਸੌਂ ਜਾ, ਸੌਂ ਜਾ, ਸੌਂ ਜਾ।
ਖੁਸ਼ੀ, ਤੂੰ ਵੀ ਸੌਂ ਜਾ।
ਖੁਸ਼ੀ ਦਾ ਗਾਲੀਆਂ ਵੱਢਦਾ।
ਇਹ ਤਾਂ ਬਹੁਤਾ ਖਰਾਬ ਆ।
ਨਾ ਕੈਮਰਾ ਦੇਖਦਾ ਸਿੱਧਾ। ਹੈਲੋ ਕਰੋ, ਸਤਿ ਸ਼੍ਰੀ ਅਕਾਲ ਕਰੋ।
ਹੈਲੋ ਕਰਦੇ।
ਕਰਦੇ, ਸਤਿ ਸ਼੍ਰੀ ਅਕਾਲ ਕਰਦੇ। ਇਹ ਸਤਿ ਸ਼੍ਰੀ ਅਕਾਲ ਜੀ।
ਇਹ ਕਰ ਹੈਲੋ।
ਲੈ ਆ ਮੌਜ ਆ ਲੈ। ਤੂੰ ਵੀ ਆ ਜਾ, ਆ ਜਾ।
ਨਾ।
ਮੈਂ ਤਾਂ ਆਪ ਜੀ ਕਰਦਾ, ਮੈਂ ਤਾਂ ਆਪ ਸੌਂ ਜਾ।
ਹੋਰ ਸੌਂ ਜਾ।
ਹੋਰ ਆ ਦੇਖ ਕਿੰਨਾ ਸੋਹਣਾ ਸੇਕ, ਸਿੱਧਾ ਸੂਰਜ। ਮੈਂ ਲਾਡੋ ਨੂੰ ਕਹਿੰਦੀ ਇਹ ਤੇਰਾ ਮਾਮਾ, ਤੇਰੀ ਮੰਮੀ ਹੈ।
ਸੱਚੀ ਸੌਂ ਗਈ?
ਸਾਹ ਤੇ ਸੁੱਤੀ ਪਈ ਸੀ। ਹੁਣ ਜਦ ਬੋਲਦੀ ਆ ਫਿਰ ਨਹੀਂ ਸੌਂਦੀ ਨਹੀਂ ਹੁੰਦੀ। ਊਂ ਆਏ ਜਿਵੇਂ ਇੱਕ ਐ ਹੁੰਦਾ ਨੀ ਜਵਾਕ ਗੋਦੀ ਦੇ ਵਿੱਚ ਐ ਪੈ ਜਾਂਦਾ ਵੀ, ਮਤਲਬ ਐ ਨਿੱਘ ਜੇ ਚ ਉੱਕਣੇ ਪੈਂਦੀ ਹੁੰਦੀ ਹੈ। ਸੌਣਾ ਨਹੀਂ, ਜੇ ਮੈਂ ਉੱਠੂੰਗੀ ਐ ਪਰੇ ਕਰੂੰ ਹੱਥ, ਜਦੇ ਅੱਖਾਂ ਖੋਲੂ, ਜਦੇ ਮੂੰਹ ਚੱਕ ਲੂ। ਤੇ ਹੁਣ ਸੌਂ ਗਈ ਇਹ।
ਇਹ ਕਿੱਥੇ ਸੌਂਦੇ ਨੇ?
ਸੌਂਦੀ ਤਾਂ ਇਹ ਤਾਂ ਬਹੁਤ ਘੱਟ ਸੌਂਦੀ ਹੈ। ਇਹ ਹੈ ਮੇਰੀ ਲਾਡੋ, ਮਾਰੀ ਲਾਡ ਨੂੰ, ਮਾਰੀ ਲਾਡ ਨੂੰ।
ਲਓ ਜੀ,
ਆਹ ਨਲੀ ਚੋਚੋ ਜਿਹਾ, ਆਹ ਨਲੀ ਚੋਚੋ ਜਿਹਾ।
ਪਾਈਏ ਕੱਖ। ਲੈ ਫੜ।
ਹਾਂ ਆ ਜਾ। ਲਓ ਜੀ, ਲਾਡੋ ਮੇਰੀ ਗੋਦੀ 'ਚ ਸੌਂਦੀ ਹੈ। ਆ ਦੇਖੋ, ਪਹਿਲਾਂ ਇਹਦਾ ਮਾਮਾ ਸੌਂਦਾ ਹੁੰਦਾ ਸੀਗਾ, ਉਹ ਧੁੱਪ ਪੈਂਦੀ ਬਾਹਲੀ ਜ਼ਿਆਦੇ, ਉਹਦਾ ਨਾਂ ਸੀ ਸ਼ੀਨੂ। ਨਾ ਦੇਖੋ ਖੁਸ਼ੀ ਕਿੱਧਰ ਨੂੰ ਝਾਕਦਾ, ਖੁਸ਼ੀ ਦੇ ਤਾਂ ਪੱਠਿਆਂ 'ਚ ਧਿਆਨ ਆ। ਤੇ ਫੇਰ ਇਹਦੀ ਮਾਂ ਮਿੱਠੀ ਮੇਰੀ ਗੋਦੀ 'ਚ ਸੌਂਦੀ ਸੀ। ਹੁਣ ਇਹ ਦੇਖੋ। ਹਾਂ ਕੀ ਕਰਨਾ, ਪੱਠੇ ਖਾਣੇ? ਪੈ ਜਾ ਫਿਰ, ਮੈਂ ਕਿਹੜਾ ਤੈਨੂੰ ਕੁਛ ਕਿਹਾ। ਹਾਂ ਕੀ ਕਰਨਾ, ਪੈ ਜਾ। ਇਹ ਆ ਸਾਊ ਬੱਚਾ ਹੈ।
ਅੱਜ ਤਾਂ ਦੁਪਹਿਰਾ ਹੋ ਗਿਆ।
ਹਾਂ ਸੱਚੀ ਗੱਲ, ਅੱਜ ਪਤਾ ਨਹੀਂ ਕਿਵੇਂ ਲੇਟ ਹੋ ਗਏ। ਪਰਮ ਦਾ ਕਹਾਣਾ, ਇੱਕ ਤਾਂ ਧੁੱਪ ਬਾਹਲੀ ਪੈਂਦੀ ਹੈ, ਇੱਧਰੋਂ ਵੀਡੀਓ ਵਧੀਆ ਬਣੂ, ਇੱਧਰੋਂ ਨਹੀਂ ਵਧੀਆ।
ਉੱਠੇ ਤਾਂ ਵੱਜ ਰਹੇ ਨੇ।
ਉੱਠੇ ਅੱਜ ਤਾਂ ਬਹੁਤ ਸਾਜਰੇ ਉੱਠੇ ਸੀਗੇ, ਅੱਜ ਪਤਾ ਨਹੀਂ ਕਾਹਤੇ ਲੇਟ ਹੋ ਗਏ।
ਚੱਲ ਖੁਸ਼ੀ, ਕਰ ਕੋਈ ਕਰਤੱਬ।
ਧੱਕੇ ਨਾਲ ਖੜਾਉਂਦਾ, ਦੇਖ ਲਓ ਜੀ।
ਮੈਂ ਨਹੀਂ ਖਾਣਾ, ਐਸਿਡ ਬਣ ਜੂ ਮੇਰੇ। ਮੁੜ ਜਾ। ਆ ਦੇ ਕਮੈਂਟ ਆਇਆ, ਕਹਿੰਦੇ ਇਹਦਾ ਵਿਆਹ ਕਰ ਦੋ।
ਕਿਹਨੇ ਕੀਤਾ?
ਤੇਰੀ ਮਾਸੀ ਨੇ ਕਮੈਂਟ ਕੀਤਾ, ਕਹਿੰਦੇ ਇਹਦਾ ਵਿਆਹ ਕਰ ਦੋ। ਲਓ ਜੀ, ਆਪਾਂ ਧਰਤੀ ਦਾਲ ਚੁੱਲ੍ਹੇ ਤੇ। ਦਾਲ ਧਰੀ ਆਪਾਂ ਨੇ ਮੋਠਾਂ ਦੀ, ਠੀਕ ਆ ਜੀ। ਤੇ ਇੱਧਰ ਮੈਂ ਲੈ ਕੇ ਆਈ ਸੀਗੀ ਦਹੀਂ, ਬੇਸਣ ਐਂਡ ਚੀਨੀ ਮਿਕਸ ਕਰਕੇ ਮੂੰਹ ਤੇ ਲਾਉਣ ਵਾਸਤੇ। ਮੈਂ ਪੀਤੀ ਇੱਥੇ ਚੁੱਲ੍ਹੇ ਮੂਹਰੇ ਬੈਠ ਕੇ ਚਾਹ, ਤੇ ਉਹ ਆ ਗਏ ਹੁਣ, ਉਹ ਮੈਨੂੰ ਕੁੜਕੁੜ ਕਰਦੇ ਨੇ। ਮੈਂ ਸਤਿ ਸ਼੍ਰੀ ਅਕਾਲ ਨਹੀਂ ਬੁਲਾਈ ਹੈ ਨਾ। ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਵੀਡੀਓ ਸ਼ੇਅਰ ਕਰ ਲੈਂਦੇ ਆ ਤੁਹਾਡੇ ਨਾਲ। ਤੇ ਇਹ ਚੁੱਲ੍ਹਾ ਦੇਖੋ ਹੁਣ, ਇਹ ਜਿਹੜਾ ਇਸ ਵਾਰ ਮੈਂ ਚੁੱਲ੍ਹੇ ਤੇ ਇਹ ਕਲਰ ਜਿਹਾ ਕਰਤਾ, ਇਹ ਨਹੀਂ ਮੈਨੂੰ ਵਧੀਆ ਲੱਗਿਆਗਾ। ਤੇ ਹੁਣ ਧੁੱਪਾਂ ਪੈਣ ਲੱਗ ਗਈ, ਹੁਣ ਕਿਸੇ ਦਿਨ ਇਹਦੇ ਤੇ ਹੋਰ ਕਰਾਂਗੇ ਆਪਾਂ। ਇਹ ਮੈਨੂੰ ਵਧੀਆ ਨਹੀਂ ਲੱਗਦਾਗਾ। ਆ ਥੱਲੇ ਮਿੱਟੀ ਆ, ਆ ਉੱਪਰੋਂ ਇਹ ਲੈ ਜਾਂਦਾ, ਇਹ ਨਹੀਂ ਮੈਨੂੰ ਵਧੀਆ ਲੱਗਿਆ। ਹਾਂ, ਹੁਣ ਆ ਕੇ ਬੋਲਿਓ, ਬੋਲਿਓ, ਕੀ ਕਿਆ ਬੋਲਦੇ ਸੀ ਉੱਥੇ?
ਹਾਂ। ਕੁਛ ਨਹੀਂ ਕਹਿੰਦਾ ਸੀ, ਮੈਂ ਕਿਹਾ ਹੁਣ ਤਾਂ ਮਾਰ ਕੇ ਫੇਰ ਤੂੰ ਕੰਮ।
ਨਹੀਂ ਨਹੀਂ, ਮੈਨੂੰ ਵੀ ਕਿਹਾ ਕੁਛ। ਖੁਸ਼ੀ ਤਾਂ ਚੱਲ ਪੈਣਾ ਹੀ ਪੈਣਾ, ਉਹ ਤਾਂ ਗਰੀਬ ਆ ਬੰਦਾ ਵਿਚਾਰਾ। ਖੁਸ਼ੀ ਹੈ, ਖੁਸ਼ੀ ਦੇ ਮੇਰੇ ਨੇ ਮੈਨੂੰ ਵੀ ਬੋਲਿਆ ਵੀ ਜਦ ਰੱਖਿਆ ਤੀ ਚੱਕਣਾ ਵੀ ਸੀਗਾ।
ਮੈਂ ਕੀ ਕਿਹਾ ਤੈਨੂੰ?
ਮੈਂ ਖੁਸ਼ੀ ਨੂੰ ਚਾਹ ਧਰ ਕੇ ਆਈ ਸੀ, ਨਾਲੇ ਮੈਂ ਆਪਦੀ ਚਾਹ ਲੈ ਕੇ। ਮੇਰੇ ਤੋਂ ਬਿਨਾਂ ਨਿਆਣੇ ਚਾਹ ਪਿਲਾਉਂਦਾ ਵੀ ਨਹੀਂ ਕੋਈ, ਜਦ ਪਤਾ ਵੀ ਅਸੀਂ ਚਾਹ ਦੇ ਅਮਲੀ ਆ।
ਕਿਹਾ ਨਹੀਂ ਉਹਨੂੰ, ਕਿਹਾ ਸੀ।
ਹਾਏ, ਆ ਦੇਖੋ ਤੁਹਾਡਾ ਭਾਈ ਅੱਜ ਮੁੰਡਾ ਖੁੰਡਾ ਬਣ ਗਿਆ, ਪਹਿਲਾਂ ਇਹ ਬੁੜਾ ਸੀ।
ਉਹਨੂੰ ਕਿਹਾ ਵੀ ਮੈਂ ਕਿਹਾ ਹੁਣ ਸਮਾਰ।
ਇਹਦੀ ਤਾਂ ਉਹ ਗੱਲ ਆ, ਰੱਖੇ ਦਾੜੀ ਚ ਮੋਚ ਨਾ ਆਵੇ, ਤੇਰੀ ਉਮਰ ਨਜ਼ਰ ਨਾ ਆਵੇ।
ਫੇਰ ਕੀ ਹੋ ਗਿਆ?
ਹੂੰ, ਬੋਲਾ ਬੋਲਾ।
ਮੂੰਹ ਤੇ ਨਾ ਰੱਖਣਾ ਹੀ ਪੈਂਦਾ।
ਅੱਛਾ,
ਫੇਰ ਕੀ ਕਰਨਾ?
ਨਾ ਕੋਈ ਗੱਲ ਨਹੀਂ, ਮੈਂ ਤਾਂ ਕੁਛ ਨਹੀਂ ਕਿਹਾ, ਠੀਕ ਆ, ਵਧੀਆ। ਹੁਣ ਕੀ ਕਰਨਾ, ਹੁਣ ਆਪਾਂ ਹੋਰ ਕੀ ਕਰ ਸਕਦੇ ਆ?
ਹੂੰ।
ਹੁਣ ਆਪਾਂ ਹੋਰ ਕਰ ਵੀ ਕੀ ਸਕਦੇ ਆ?
ਮੂੰਹ ਤੇ ਨਹੀਂ ਰੱਖ ਸਕਦੇ।
ਨਹੀਂ, ਕੋਈ ਹੋਰ।
ਹਾਂ, ਦੁੱਧ ਕਿਹਦਾ ਪਿਆ?
ਮੁੰਡੇ ਦਾ, ਮੁੰਡੇ ਨੂੰ ਪੀਤਾ ਹੀ ਨਹੀਂਗਾ ਤੇ ਮੈਨੂੰ ਕਰਦਾ ਸੀ ਪੀਣਾ ਪੀਣਾ। ਲੈ ਮੈਂ ਦਾਲ ਧਰਤੀ, ਮੈਂ ਤਾਂ ਆਹ ਮਿਕਸ ਕਰਦਾ, ਮੈਂ ਤਾਂ ਉਹ ਕਰਨਾ ਲਾਉਣਾ ਆਪਦੇ ਮੂੰਹ ਤੇ। ਲੈ ਨਹਾਵਾਂ ਮੈਂ ਵੀ, ਸ਼ਕਲ ਬਣਾਵਾਂ। ਮੈਂ ਸ਼ਕਲ ਤਾਂ ਹੀ ਨਹੀਂ ਦਿਖਾਉਂਦੀ ਭੈਣੇ ਤੁਹਾਨੂੰ। ਮੈਂ ਇਹ ਹਾਲੇ ਵੀ ਮੇਰਾ ਕੰਮ ਰਹਿੰਦਾ, ਆਟਾ ਪਾਉਣਾ ਢੋਲ 'ਚ ਮੈਂ।
ਨਾ।
ਉਹਨਾਂ ਨੇ ਵੀ ਤਾਂ ਸਕਿਨ ਕੇਅਰ ਚਾਹੀਦੀ ਹੈ ਜਦ ਇਹਦੀ ਮੰਮੀ ਕਰ ਸਕਦੀ।
ਹੁਣ ਸਨੈਪ ਪਾਉ।
ਆਹੋ, ਇਹਨੇ ਉਹ ਦਿਖਾਉਣਾ ਵੀ ਮੈਂ।
ਖੁਸ਼ਬੂ ਜੀ ਨਹੀਂ ਆਣੀ।
ਤੂੰ ਕਿੱਧਰ ਨੂੰ ਆ ਜਾਈ ਜਾਂਦਾ? ਕੈਮਰਾਮੈਨ ਪਿੱਛੇ, ਕੈਮਰਾਮੈਨ ਪਿੱਛੇ ਫਿਰਦਾ।
ਕੇ ਕੱਤੀ ਖੁਸ਼ਬੂ।
ਲਓ ਜੀ, ਆਹ ਵੇਲਾ ਆ ਗਿਆ ਤੁਹਾਡੇ ਨਾਲ ਗੱਲ ਕਰਨ ਨੂੰ। ਟਾਈਮ ਪਤਾ ਕਿੰਨਾ ਹੋ ਗਿਆ? 6:45 ਹੋ ਗਏ ਰਾਤ ਦੇ, ਪੂਰਾ ਹਨੇਰਾ ਹੋ ਗਿਆ। ਜਿਹੜੇ ਜਲਦੀ ਰੋਟੀ ਖਾ ਲੈਂਦੇ ਆ, ਮੈਨੂੰ ਲੱਗਦਾ ਉਹ ਤਾਂ ਵੜ ਗਏ ਹੋਣਗੇ ਰਜਾਈਆਂ ਰਜੂਈਆਂ 'ਚ। ਅਸੀਂ ਹਾਲੇ ਤੜਕਾ ਕੱਟਣ ਲੱਗੇ ਆ। ਠੰਡ ਵੀ ਬੜੀ ਲੱਗਦੀ ਆ।
ਦਾਲ ਬਹੁਤ ਸੋਹਣੀ ਰਿੱਝ ਗਈ ਚੁੱਲ੍ਹੇ ਤੇ, ਤੜਕਾ ਲਾ ਲਈਏ। ਹਲੇ ਭਾਂਡੇ ਪਏ ਆ ਚਾਰ ਕੁ ਧੋਣ ਵਾਲੇ, ਚਾਰ ਦਾ ਟਿਫਨ, ਇੱਕ ਦੋ ਕੁ ਚਾਹ ਵਾਲੇ ਗਲਾਸ ਹੋਣਗੇ। ਆਹ ਨਿਆਣੇ ਦਾ ਲੇਟ ਸਕੂਲ ਲੱਗਣ ਨਾਲ ਨਾ ਉਹ ਆ ਸਾਰਾ ਆਪਦਾ ਡਿਸਿਪਲਨ ਖਰਾਬ ਹੋਇਆ ਪਿਆ। ਤੇ ਇੱਕ ਆਹ 2 ਦਿਨ ਦੀ ਧੁੱਪ ਕੀ ਨਿਕਲਣ ਲੱਗ ਗਈ, ਮੇਰਾ ਤਾਂ ਕੋਟੀਆਂ ਸਵੈਟਰਾਂ ਨਾਲ ਫੇਰ ਉਹੀ ਹਾਲ ਹੋ ਗਿਆ। ਆਹ ਨਾ ਮੇਰੀ ਆਹ ਗਰਦਨ ਦੇ ਨਾਲ ਇੱਥੇ ਐ ਕੱਪੜਾ ਨਹੀਂ ਲੱਗਦਾ ਗਾ, ਇੰਨੀ ਗਰਦਨ ਇੱਥੋਂ ਐ ਲੱਗਦਾ ਵੀ ਜਿਵੇਂ ਨੌਂਦਰਾਂ ਮਾਰੀਆਂ ਹੁੰਦੀਆਂ ਨੇ, ਪੂਰੀ ਐਂ ਦੁਖਦੀ ਆ। ਜਿਵੇਂ ਮੈਂ ਉੱਤੇ ਸ਼ਾਲ ਲੈਂਦੀ ਆ ਨਾ, ਸ਼ਾਲ ਵੀ ਚੁੱਭਦਾ ਆ। ਧੁੱਪ 'ਚ ਤਾਂ ਇਹੀ ਗੱਲ ਆ, ਪਤਾ ਨਹੀਂ ਕੀ ਇਹ ਸਕਿਨ 'ਚ ਪ੍ਰੋਬਲਮ ਆ, ਪਤਾ ਨਹੀਂ ਕੱਪੜਿਆਂ 'ਚ ਪ੍ਰੋਬਲਮ ਆ। ਹੁਣ ਬੰਦਾ ਕਿੰਨੇ ਕੁ ਕੋਟੀਆਂ ਸਵੈਟਰ ਲੈ ਲੂ। ਹੁਣ ਮੈਂ ਬਾਜ਼ਾਰ 'ਚ ਮੈਂ ਤਾਂ ਹੀ ਇੰਨੀਆਂ ਕੋਟੀਆਂ ਕੱਟੀਆਂ, ਮੈਂ ਦੇਖ ਕੇ ਛੱਡਿਆ ਨਹੀਂ, ਮੈਂ ਲੈਂਦੀ ਨਹੀਂ ਹੈਗੀ ਵੀ ਪੈਂਦੀਆਂ ਤਾਂ ਹੈ ਨਹੀਂ, ਇਹਨਾਂ ਦਾ ਲੈ ਕੇ ਕੀ ਕਰਨੀਆਂ। ਪਤਾ ਨਹੀਂ ਕਿਹੜਾ ਕੱਪੜਾ ਪਊਗਾ, ਕਾਟਨ ਹੀ ਪੈਂਦਾ। ਹੁਣ ਕਾਟਨ ਦੀ ਕੋਟੀ ਕਿਵੇਂ ਪਾ ਲੂ ਅਗਲਾ, ਉਹ ਤਾਂ ਊਈਂ ਨਹੀਂ ਗਰਮ ਹੁੰਦੀ, ਨਿੱਘੀ ਹੁੰਦੀ ਹੈਗੀ, ਉਹ 'ਚ ਤਾਂ ਠੰਡ ਲੱਗੀ ਜਾਂਦੀ ਆ। ਕੱਲ੍ਹ ਦੀ ਨੇ ਮੇਰੇ ਖਿਆਲ ਨਾਲ ਮੈਂ 4-5 ਕੋਟੀਆਂ ਬਦਲ ਬਦਲ ਸਿੱਟਤੀਆਂ। ਤੁਸੀਂ ਹੱਸਦੇ ਹੋ।
ਸਤਿ ਸ੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ, ਸਾਰੇ ਭਰਾਵਾਂ ਨੂੰ। ਇਹਨਾਂ ਨੇ ਵੋਟਾਂ ਪਾਈਆਂ, ਮੈਨੂੰ ਮਾਣ ਆਦਰ ਬਖਸ਼ਿਆ, ਮੈਨੂੰ ਜਿਤਾਇਆ।
ਕੀ ਨੇਤਾ ਸਾਹਿਬ ਆ ਗਏ, ਨੇਤਾ ਜੀ ਆ। ਕਿੰਨਾ ਕੁ ਟਾਈਮ ਹੱਥ ਜਿੱਤ ਕੇ ਤਾਂ ਪਹਿਲੀ ਵਾਰ ਅਗਲਾ ਬਸ ਇੱਕੋ ਵਾਰੀ ਹੱਥ ਜੋੜਦਾ ਹੈ।
ਐ ਜਿਨ੍ਹਾਂ ਨੇ ਥੋੜੇ ਜਿਹਾ ਵੋਟਾਂ ਗਲਤ ਪਾਈਆਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਨਹੀਂ, ਉਹ ਕਹਿੰਦੇ ਤੁਸੀਂ ਦੋਨੇ ਹੀ ਵਧੀਆ ਹੀ ਹੋ, ਵੋਟਾਂ ਮੈਨੂੰ ਵੀ ਬਰਾਬਰ ਪਈਆਂ ਨੇ, ਮੈਨੂੰ ਬਰਾਬਰ ਕਹਿੰਦੇ ਘਾਟਾ ਦੇ ਲੋ, ਕਹਿੰਦੇ ਘੱਟ ਪਈਆਂ।
ਹੈਂ? ਨਹੀਂ, ਘੱਟ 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 ਨੇ, ਦੋ ਵੋਟਾਂ ਦਾ ਫਰਕ ਆ।
ਲੈ, ਉਹਨੂੰ ਹਾਰ ਥੋੜੀ ਕਹਿੰਦੇ ਆ, ਸਾਰਿਆਂ ਨੇ ਕਿਹਾ। ਲੈ ਅੱਜ ਵਾਲੀ ਵੀਡੀਓ ਤੇ ਵੀ ਦੇਖ ਲਓ, ਸਾਰਿਆਂ ਨੇ ਕਿਹਾ ਆ, ਸਾਰੀਆਂ ਭੈਣਾਂ ਮੇਰੇ ਵੱਲ ਵੀ ਹੈਗੀਆਂ ਨੇ।
ਚੱਲ ਤੁਹਾਨੂੰ ਸਲਾਹ ਕਰ ਰੱਖ ਲਾਂਗੇ।
ਨਹੀਂ,
ਆਪਾਂ ਓਨਰ ਬਣ ਗਏ ਹੁਣ, ਵਧੀਆ ਵਧੀਆ ਵੀਡੀਓ ਲੈ ਕੇ ਆਇਆ ਕਰਾਂਗੇ। ਮੇਰੀਆਂ ਭੈਣਾਂ ਕਿੱਥੇ ਚਲੀਆਂ ਜਾਂਦੀਆਂ ਨੇ, ਸਾਰੇ ਭੈਣ ਭਾਈ ਵੀਡੀਓ ਦੇਖਿਆ ਕਰੋ। ਹੈਂ
ਵੀਡੀਓ ਲੈ ਕੇ ਕਿੱਥੋਂ ਆਉਣੀਆਂ ਨੇ ਤੁਸੀਂ?
ਵੀ ਆਹ ਵਧੀਆ ਤੋਂ ਵਧੀਆ ਵੀਡੀਓ ਬਣਾਉਣ ਦੀ ਉਹ ਕੀਤਾ ਕਰਾਂਗੇ।
ਵੀਡੀਓ ਪਤਾ ਨਹੀਂ ਕਿੱਥੋਂ ਲੈ ਕੇ ਆਉਣਗੇ, ਮੈਨੂੰ ਤਾਂ ਆਪ ਨਹੀਂ ਸਮਝ ਲੱਗਦੀ। ਠੰਡ
ਆਈ ਬਸੰਤ ਪਾਲਾ ਡੰਤ, ਇਹ ਕਰੀ ਜਾਂਦੀ ਆ, ਹਾਏ ਪਾਲਾ ਹੂ ਪਾਲਾ।
ਮਾ ਪਾਲਾ ਡੰਤ ਕਿੱਥੇ, ਮੈਨੂੰ ਤਾਂ ਲੱਗਦੀ ਆ ਭਾਈ ਠੰਡ।
ਸਾਰੇ ਭੈਣ ਭਰਾਵਾਂ ਨੂੰ ਬਸੰਤ ਪੰਚਮੀ ਦੀਆਂ ਲੱਖ ਲੱਖ ਵਧਾਈਆਂ।
ਹਾਂ। ਕਦੋਂ ਆ ਬਸੰਤ?
ਹੈਂ, 23 ਤਰੀਕ ਦੀ ਆ।
23 ਦੀ ਆ?
ਹਾਂ,
ਤੂੰ ਬੜੇ ਐਡਵਾਂਸ ਚੱਲੇ, ਅੱਜ ਤਾਂ ਹਲੇ 20 ਆ।
ਵੀ ਨਿਆਣਿਆਂ ਨੂੰ ਵੀ ਬਹੁਤ ਖੁਸ਼ੀ ਹੁੰਦੀ ਆ ਵੀ ਬਸੰਤ ਪੰਚਮੀ ਆਉਣੀ ਆ।
ਅੱਛਾ, ਤਾਂ ਹੀ ਜੁਝਾਰ ਮੈਨੂੰ ਕਹਿੰਦਾ ਫਿਰੀ ਜਾਂਦਾ, ਮੰਮੀ ਛੁੱਟੀ ਕਰਾ ਦੀ, ਛੁੱਟੀ ਕਰਾ ਦੀ।
ਹੈਂ, ਨਿਆਣਿਆਂ ਲਈ ਤਾਂ ਇਹ ਬਹੁਤ ਵਧੀਆ ਦਿਨ ਹੁੰਦਾ ਵੀ ਪਤੰਗ ਚੜਾਉਣੇ ਨੇ, ਪਤੰਗ ਲੁੱਟਣੇ ਨੇ।
ਕੀ ਹੁੰਦਾ ਨਿਆਣਿਆਂ ਨੂੰ?
ਹੈਂ,
ਅੱਛਾ, ਪਤੰਗ ਨਹੀਂ ਕਹਿੰਦੇ ਉਡਾਉਣਾ ਚਾਹੀਦਾ।
ਉਡਾਉਣਾ ਕਿਉਂ ਨਹੀਂ ਚਾਹੀਦਾ? ਇਹ ਬਸੰਤ ਪੰਚਮੀ ਮਨਾਈਓ ਤਾਂ ਹੀ ਆ।
ਤੂੰ ਹੀ ਠੰਡ ਠੰਡ ਕਰੀ ਆਈ ਬਸੰਤ ਪਾਲਾ ਡੰਤ।
ਅੱਛਾ, ਆ ਦੇਖ ਲਓ।
ਹੈਂ?
ਤੇ ਸਿੱਧਾ ਸਿੱਧਾ ਕਹਾ ਨਾ ਵੀ ਕੰਮ ਕਰ, ਤੂੰ ਠੰਡ ਨਾ ਮੰਨ। ਮੈਂ ਲੱਗੀ ਤਾਂ ਹੋਈ ਆ ਕੰਮ।
ਨਿਆਣਿਆਂ ਨੇ ਤਾਂ ਫਿਰ ਅੱਗਾ ਤੱਗਾ ਥੋੜੋ ਦੇਖਣਾ, ਉੱਤੇ ਨੂੰ ਝਾਕੀ ਜਾਣਾ, ਪਿੱਛੇ ਮੁੜੀ ਜਾਣਾ, ਪਿੱਛੇ ਮੁੜੀ ਜਾਣਾ, ਚਾਹੇ ਸਾਈਕਲ 'ਚ ਲੱਗਣਾ,
ਗਿਰਿਆ ਹੀ ਹੈ। ਨਹੀਂ, ਇੱਕ ਬੱਚਾ ਹੋਈ ਆ, ਤੁਸੀਂ ਸ਼ਾਇਦ ਨਿਊਜ਼ ਨਹੀਂ ਦੇਖੀ ਹੋਣੀ।
ਚਾਹੇ ਕਾਸੇ 'ਚ ਵੱਜਿਆ।
ਹੋਇਆ ਨਾ ਭੈਣੇ ਵੀ ਇੱਕ ਬੱਚੇ ਦਾ ਸ਼ਾਇਦ ਆਪਣੇ ਜੁਝਾਰ ਕਦੇ ਹਾਣਕ ਦਾ ਹੀ ਸੀਗਾ ਹਨਾ, 12 ਕੁ ਸਾਲਾਂ ਦਾ ਬੱਚਾ, ਉਦਣ ਪਤਾ ਨਹੀਂ ਕਿਹੜੇ ਦਿਨ, ਲੋਹੜੀ ਵਾਲੇ ਦਿਨ ਉੱਪਰੋਂ ਡਿੱਗਿਆ ਤੇ ਡਿੱਗਦੀ ਸਾਰੀ ਮਤਲਬ ਉਹਨੂੰ ਲੈ ਕੇ ਵੀ ਗਿਆ ਹਸਪੀਟਲ।
ਅਸੀਂ ਪਿੰਡ ਰਹਿੰਦੇ ਸੀਗੇ, ਇੱਕ ਨੇ 5 ਕੁ ਵੱਜੇ ਹੋਏ, ਜਦ ਹੋ ਜਾਂਦੀ ਆ ਵੀ ਉਹਨੇ ਕੱਟਤਾ ਜੀ ਪਤੰਗ, ਉਹਨੇ ਕੱਟਤਾ ਜੀ ਪਤੰਗ। ਸਾਡੇ ਗੁਆਂਢ 'ਚ ਬੱਚਾ ਰਹਿੰਦਾ ਸੀ, ਸਾਡੇ ਗੁਆਂਢ ਬੱਚਾ
ਬੱਚਾ ਨਹੀਂ ਸੀ ਰਹਿੰਦਾ। ਕੌਣ ਬੱਚਾ?
ਠੀਕ ਆ ਮੇਰਾ
ਥੋੜਾ ਜਿਹਾ ਪਿੱਛੇ ਨੂੰ ਤੁਹਾਡਾ ਮੂੰਹ ਸਿਰ ਕੱਟ ਹੁੰਦਾ।
ਆੜੀ ਦੋਸਤ ਰਹਿੰਦਾ ਸੀਗਾ।
ਫਿਰ ਉਹ ਬੱਚਾ ਹੋਇਆ, ਤੁਸੀਂ ਤੁਹਾਡੇ ਹਾਣ ਦੇ ਹੋ। ਪਤਾ ਨੀ ਕੀ ਬੱਚਾ, ਪਤਾ ਨਹੀਂ ਬੱਚਾ ਰਹਿੰਦਾ ਸੀ ਨਾ ਤੁਸੀਂ।
ਚੱਲ
ਨਹੀਂ ਨਹੀਂ ਨਹੀਂ, ਆਪ ਬੁੜੇ ਹੋ ਗਏ, ਆਪ ਅੱਜ ਦਾੜੀ 'ਚ ਰੰਗ ਗਏ, ਬੱਚਾ ਰਹਿੰਦਾ ਸੀ ਬੱਚਾ, ਵੀ ਤੁਸੀਂ ਬੁੜੇ ਹੋ ਗਏ, ਉਹ ਬੱਚਾ ਹੀ ਆ।
ਉਹ ਯਾਦ ਹੁੰਦੀਆਂ ਨਹੀਂ ਸੀਗੀਆਂ ਆਪਣੇ, ਇਹ ਬਾਦਰਾ ਨਹੀਂ ਸੀ ਕੋਈ ਵੀ ਕਰਦਾ ਹੁੰਦਾ, ਕੋਠੇ ਨਾਲ ਕੋਠੇ ਜੁੜਦੇ ਹੁੰਦੇ ਸੀ।
ਬਾਉਂਡਰੀ ਨਹੀਂ ਸੀ ਕਰੀ ਹੁੰਦੀ। ਹਾਂ।
ਹੈਂ ਵੀ ਪਿਆਰ ਬਹੁਤ ਤੀ, ਹੁਣ ਤਾਂ ਅੰਗਰੇਜ਼ੀ 'ਚ ਬਾਉਂਡਰੀ ਕਹਿੰਦੇ ਨੇ, ਜ਼ਿਆਦਾ ਅਗਲਾ ਕਹਿੰਦੇ
ਅੱਛਾ, ਅੱਗੇ ਜੰਗਲਾ, ਜੰਗਲਾ ਕਹਿੰਦੇ ਹੁੰਦੇ ਸੀ।
ਇੱਟਾਂ ਦੀਆਂ ਕੰਧਾਂ ਨਹੀਂ ਸੀ ਕਰਦਾ ਉੱਤੇ।
ਹਾਂ, ਕੋਠੇ ਨਾਲ ਕੋਠੇ ਜੁੜਦੇ ਹੁੰਦੇ।
ਚੱਲ 5 ਕੁ ਵਜੇ ਹਲਾ ਲਲਾ ਹੋਈ, ਉਹਦਾ ਵੱਢਤਾ ਪਤੰਗ ਓਏ, ਉਹਦਾ ਵੱਢਤਾ ਪਤੰਗ ਓਏ, ਉਹਦਾ ਵੱਢਤਾ ਪਤੰਗ।
ਹਾਂ
ਉਹ ਚੱਲ ਗਵਾਂਢ 'ਚ ਸਾਡੇ ਉਹ ਬਣਾਉਂਦੀ ਹੁੰਦੀ ਸੀ ਕੁੱਕਰ 'ਚ ਆਪਣੇ ਦਾਲ ਸਬਜ਼ੀ, ਉਹਨੇ ਧਾਰ 'ਚ ਉਹੀ ਲਾਵੇ ਕੱਟਾ ਬੰਨਤਾ ਧਾਰ 'ਚ ਹੋ ਕੇ, ਹੈਂ ਉੱਤੋਂ ਆਉਂਦਾ ਪਤੰਗ, ਉਹ ਆਲਾ ਦਾਲਾ ਨਹੀਂ ਦੇਖਿਆ ਵੀ ਕਿੱਥੇ ਕੋਠਾ ਕੀ ਆ, ਦੜੈਮ ਦੇਣੇ ਕਰਕੇ ਉਹ ਰਸੋਈ 'ਚ ਚਲੀ ਗਈ, ਉਧਰੋਂ ਸੀਟੀ ਵੱਜ ਗਈ, ਉਹ ਦੜੈਮ ਦੇਣੇ ਕਰਕੇ ਕੱਟੇ ਦੇ ਉੱਤੇ।
ਹਾਂ ਹਾਂ। ਕੌਣ ਡਿੱਗ ਗਿਆ? ਉਹੀ ਬੱਚਾ, ਉਹ ਬੱਚਾ, ਬੱਚਾ ਡਿੱਗ ਗਿਆ।
ਆੜੀ ਦੋਸਤ ਮੇਰਾ।
ਅੱਛਾ, ਹਾਏ, ਕੱਟਾ ਮਰ ਗਿਆ ਕਿ ਬੱਚਾ?
ਉਹ ਕੱਟਾ, ਉਹ ਚਲੋ ਉਹਨੇ ਉੱਠਿਆ, ਉਹ ਕੱਪੜੇ ਝਾੜੇ, ਪਤੰਗ ਚੱਕਿਆ ਆਪਦਾ, ਫੇਰ ਗਲੀ 'ਚ ਕੁੰਡਾ ਖੋਲ ਕੇ ਉਹ ਭਾਈ ਅੰਦਰੋਂ ਸੀਟੀ ਵੱਜ ਗਈ ਵੀ ਖੜਕਾ ਹੋਇਆ, ਇਹ ਹੋਇਆ ਕੀ ਆ, ਵੀ ਕੱਟਾ ਖੜਾ ਸੀ, ਕੱਟਾ
ਹਾਂ ਹਾਂ, ਕੱਟਾ ਮਰ ਗਿਆ, ਕੱਟਾ ਮਰ ਗਿਆ।
ਮਰਿਆ ਕਿੱਥੇ, ਉਹਦੀ ਹੱਡੀ ਪਸਲੀ ਇੱਕ ਕਰਤੀ ਚੱਟੂ ਵਰਗਾ।
ਹਾਂ। ਚੱਟੂ ਵਰਗਾ ਸੀ। ਕੌਣ ਸੀਗਾ? ਕੌਣ ਸੀਗਾ, ਮੈਨੂੰ ਤਾਂ ਦੱਸ ਦੋ।
ਠੀਕ ਆ ਆੜੀ ਦੋਸਤ। ਉਹ ਭਾਈ ਕੱਟਾ ਜਦ ਉਹ ਕਹਿੰਦੀ ਵੀ ਖੜਕਾ ਹੋ ਰਿਹਾ, ਵੀ ਇਹ ਪਤਾ ਲੱਗਿਆ ਵੀ ਕਿੱਥੇ ਹੋਇਆ, ਵੀ ਕੱਟਾ ਨਾ ਖੜਾ ਹੁਣ ਧਾਰ ਚੋ ਕੇ ਖੜਾ ਸੀ, ਇਹ ਬੈਠ ਗਿਆ।
ਹਾਏ ਰੱਬ। ਹਾਂ,
ਚੱਲ ਕੱਟਾ ਫਿਰ ਉੱਠਿਆ ਨਾ 2 ਦਿਨ, ਫਿਰ ਆਂਢ ਗੁਆਂਢ ਚ ਭੈਣੇ ਮੇਰਾ ਕੱਟਾ ਨਹੀਂ ਉੱਠਦਾ। ਕੱਟੇ ਨੂੰ
ਕੱਟੇ ਦੇ ਤਾਂ ਉੱਤੇ ਕਾਰਵਾਈ ਪੈ ਗਈ।
ਕੱਟੇ ਤੇ 1.5 ਕੁਇੰਟਲ ਦਾ ਨਿਆਣਾ ਗਿਰਿਆ, ਉਹਨੇ ਕੀ ਉੱਠਣਾ।
ਨਹੀਂ, ਇਹ ਸੱਚੀ ਨਹੀਂ, ਪਤੰਗ ਨਹੀਂ ਚੜਾਉਣੇ ਚਾਹੀਦੇ। ਉਹ ਦੇਖ ਲਓ ਲੋਹੜੀ ਵਾਲੇ ਦਿਨ ਉਹ ਬੱਚੇ ਦਾ, ਤੁਸੀਂ ਨਿਊਜ਼ ਦੇਖੀ ਨਹੀਂ ਹੋਣੀ।
ਇਹ ਮੈਂ ਦੇਖੀ ਨਹੀਂ ਹੈਗੀ।
ਹਾਂ, ਲੋਹੜੀ ਵਾਲੇ ਦਿਨ ਬੱਚੇ ਦਾ ਨੁਕਸਾਨ ਹੋਇਆ ਆ।
ਜਦ ਡੋਰਾਂ ਵਧੀਆ ਆਉਂਦੀਆਂ ਸੀਗੀਆਂ ਵੀ ਏਕੜ ਨਹੀਂ ਸੀਗੀਆਂ, ਹੁਣ ਤਾਂ ਡੋਰਾਂ ਵੀ ਮਾੜੀਆਂ ਆਉਂਦੀਆਂ ਨੇ। ਪੰਛੀਆਂ ਨੂੰ ਵੀ ਨੁਕਸਾਨ ਆ, ਬੰਦਿਆਂ ਨੂੰ ਵੀ ਨੁਕਸਾਨ ਆ। ਇਹ ਬਹੁਤ ਆ ਵੀ ਹੁਣ ਆਪਦਾ ਕੋਈ ਵੀ ਨਿਆਣਾ ਧਿਆਨ ਨਾਲ ਪਤੰਗ ਚੜਾਉਣ, ਵੀ ਐ ਹਲਾ ਲਲਾ ਕਰਕੇ। ਇਹ ਹੁੱਲੜਬਾਜੀ ਆ ਬਹੁਤ ਆ, ਜਿਵੇਂ ਵੀ ਗਿੱਧੇ ਵਾਲਿਆਂ ਲੋਰ ਆਉਂਦੀ ਆ, ਇੱਕਣ ਲੋਰ 5 ਕੁ ਵਜੇ ਆਉਂਦੀ ਆ ਨਿਆਣਿਆਂ ਚ ਤਾਂ ਐ ਭੱਜ ਲਾ ਓਏ, ਹਲਾ ਲਾ ਲਾ ਹਲਾ ਲਾ ਲਾ। ਲੈ ਚੱਲ ਦੇਖ ਲੈ, ਕੱਟਾ ਵਿਚਾਰਾ ਆਂਝਾ ਕਰਤਾ, ਬੱਚਾ ਬਚ ਗਿਆ।
ਬੱਚਾ ਬਚ ਗਿਆ ਹੈ।
ਇਹ ਕਰਮ ਨੇ।
ਕੱਟੇ ਦੇ ਵਿਚਾਰੇ ਦੇ ਸੱਟ ਲੱਗਣੀ ਸੀਗੀ, ਕੱਟੇ ਦੇ ਕਰਮ ਵਿਚਾਰੇ ਦੇ, ਉਹਦੀ ਮਾੜੀ ਲਿਖੀ ਸੀ ਵਿਚਾਰੇ ਦੀ।
ਚਲੋ ਹੁਣ ਸਲਾਹਕਾਰ ਤੁਹਾਨੂੰ ਕਿਵੇਂ ਲੱਗਦਾ ਫਿਰ, ਘੱਟ ਵੋਟਾਂ ਤੇ ਜਿੱਤ ਕੇ?
ਨਾ, ਮੈਂ ਨਹੀਂ ਕਿਸੇ ਦਾ ਸਲਾਹਕਾਰ ਰਹਿਣਾ। ਮੈਨੂੰ ਤਾਂ ਪਾਂਡੇ ਨੇ ਦੱਸਿਆ ਹੋਇਆ, ਕਿਸੇ ਵੀ ਗੱਲ ਦੇ ਵਿੱਚ ਨਾ ਤਾਂ ਹਾਂ ਕਹਿਣੀ ਆ ਨਾ ਨਾ ਕਹਿਣੀ ਆ, ਬਸ ਖੂਹ 'ਚ ਇੱਟ ਸਿੱਟੀ ਰੱਖਣੀ ਆ।
ਉਹ ਪੰਡਤ ਅੱਗੇ ਤਾਂ ਪੰਡਤ ਲੋਕਾਂ ਨੂੰ ਮਗਰ ਲਾਈਓ ਰੱਖਦੇ ਤੀ।
ਮੈਂ ਤਾਂ ਕਦੇ ਕਿਸੇ ਨੂੰ ਹੱਥ ਨਹੀਂ ਦਿਖਾਉਂਦੀ।
ਹੈਂ, ਅੱਗੇ ਵੀ ਜਿਵੇਂ ਬੜੀ ਜਾਤ ਵਾਲੇ ਨੇ ਲੰਘਣਾ, ਪੰਡਤ ਨੇ, ਬ੍ਰਾਹਮਣ ਨੇ, ਛੋਟੇ ਸੂਤ ਨੇ ਲੰਘਣਾ, ਜਿੱਧਰ ਨੂੰ ਹਵਾ ਚੱਲਦੀ ਆ ਉਹ ਪਾਸੇ ਨੂੰ ਲੰਘਣਾ ਨਾ ਉਹਨੇ ਖੜ ਜਾਣਾ। ਅੱਗੇ ਵਹਿਮ ਭਰਮ ਤੀ, ਹੁਣ ਨਹੀਂ ਹੈਗੇ।
ਚਲੋ ਤੜਕਾ ਲਾਓ, ਫੜਦੇ ਨੇ।
ਚਲੋ
ਵਹਿਮ ਭਰਮ ਛੱਡੋ, ਮੈਂ ਤਾਂ ਆਪੇ ਨਹੀਂ ਮੰਨਦੀ।
ਠੀਕ ਆ, ਹੁਣ ਮੈਂ ਜਿੱਤ ਗਿਆ ਉਹਨਾਂ ਦਾ ਮੈਂ
ਠੀਕ ਆ, ਠੀਕ ਆ, ਤੜਕਾ ਲਾਓ। ਹਾਂ, ਜਿੱਤ ਕੇ ਜਿੱਤੇ ਹੋਏ ਹੋਰ ਨਾ ਰਜਾਈ 'ਚ ਲੱਤਾਂ ਦੇ ਲਿਓ। ਇੱਥੇ ਮੈਂ 10 ਵਜੇ ਤੱਕ ਕੱਲੀਓ ਖੜੀ ਰਹਾਂ, 7 ਵੱਜ ਗਏ, ਰੋਟੀ ਨਾਲ ਪਕਵਾਓ।
ਝੰਡੀ ਲਹਿਰਾਈਏ।
ਜਿੱਤੇ ਹੋਏ ਹੋ, ਹੁਣ ਰੋਟੀ ਰਾਟੀ ਆਪਦਾ ਕੰਮ ਕਰਨਾ ਸਿੱਖੋ, ਆਪਦਾ ਕੀ ਕਹਿੰਦੇ ਕਾਰਜ ਕਾਲ ਸੰਭਾਲੋ।
ਸੌਂ ਵੀ
ਸੌ ਵੀ ਚੁਕਾਵਾਂਗੇ ਆਪਾਂ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਸੌ ਵੀ ਚੁਕਾ ਦਾਂਗੇ, ਕਾਰਜ ਕਾਲ ਸੰਭਾਲ ਲਓ।
ਚੌਂਕੇ ਦੇ ਵੀ ਚਾੜੋ।
ਚਾੜਿਆ ਹੋਇਆ ਚੌਂਕੇ ਚੜੋ। ਹਾਂ,
ਚਲੋ ਕੱਢੋ।
ਵਿਆਹ ਕੇ ਲਿਆ ਕੇ ਮੈਨੂੰ ਕਹਿੰਦੇ ਕਿਸੇ ਦੇ ਚੌਂਕੇ ਚੜਾਉਣਾ, ਮੁੜ ਕੇ ਲਾਉਣਾ ਹੀ ਭੁੱਲ ਜਾਂਦੇ ਨੇ। ਸਾਨੂੰ ਤਾਂ ਵਿਚਾਰੀਆਂ ਸਾਡੀ ਔਰਤਾਂ ਦੀ ਤਾਂ ਜ਼ਿੰਦਗੀ ਹੋਈ ਉਹ ਆ, ਸਾਡੇ ਕੋਈ ਹੱਥ ਪੈਰ, ਹਾਏ ਹਾਏ, ਸਮਝ ਨਹੀਂ ਲੱਗਦੀ।
ਗੋਰੇ ਨੇ, ਆ ਦੇਖੋ
ਗੱਲ ਗੋਰੇ ਰਹਿੰਦੇ ਤਾਂ ਆਪਦੇ ਹੀ ਘਰੇ ਹੋ, ਰਹਿੰਦੇ ਤਾਂ ਆਪਦੇ ਹੀ ਘਰੇ ਹੋ।
ਗੋਰੇ ਨੇ।
ਵਿਆਹ ਕੁੜੀਆਂ ਦੇ ਲੈ ਵਿਆਹ ਕੇ ਕਿਵੇਂ ਵਿਚਾਰੀਆਂ ਕਿਤੇ ਆ ਜਾਂਦੀਆਂ ਨੇ। ਹੈਂ,
ਕੋਈ ਨਾ, ਇਹ ਵੀ ਦੱਸਾਂਗੇ ਗੱਲ ਕੋਈ।
ਆ
ਇਹ ਅਗਲੀ ਵੀਡੀਓ 'ਚ ਦੱਸਾਂਗੇ।
ਅਗਲੀ ਵੀਡੀਓ ਤੇ ਆਵੇ ਹੁਣ ਨਾ ਨਵੀਂ ਨਵੀਂ ਵੀਡੀਓ ਲੈ ਕੇ ਆਇਆ ਕਰਨੀਆਂ ਨੇ।
ਹੁਣ ਮੇਰੇ ਭੈਣ ਭਰਾਵਾਂ ਨੇ ਮੈਨੂੰ ਸਾਥ ਦਿੱਤਾ, ਉਹ ਕੀਤਾ, ਜਤਾਇਆ।
ਜਤਾਇਆ। ਹਾਂ, ਅੱਛਾ ਜੀ, ਚਲੋ ਮੰਨ ਲੈਂਦੇ ਆ ਭਾਈ।
ਫੇਰ ਹੌਸਲਾ ਤਾਂ ਆਉਂਦਾ ਹੀ ਆ।
ਭੈਣਾ ਮੇਰੇ ਵੀ ਬੱਲ ਨੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਮੇਰੇ ਵੀ ਬੱਲ ਨੇ।
ਹਾਂ।
ਭੈਣੇ ਬੱਲ ਹੋ ਨਾ ਤੁਸੀਂ।
ਹਾਂ, ਸਾਰੇ ਬੱਲ ਨੇ।
ਮੈਂ ਐ ਕਿਹਾ ਸੀ ਵੀ ਜੇ ਤਾਂ ਤੁਸੀਂ ਸਾਨੂੰ ਵੀ ਵੋਟ ਜੇ ਮੈਨੂੰ ਪਾਉਣੀ ਆ, ਉਹ ਬੀ ਕਹਿ ਕੇ ਬੀ ਲਿਖ ਕੇ ਪਾਉਣੀ ਆ, ਜੇ ਇਹਨਾਂ ਨੂੰ ਪਾਉਣੀ ਆ ਤਾਂ ਆਰ, ਬੀ ਤੇ ਬੱਬੂ, ਆਰ ਤੇ ਰਣਜੀਤ, ਐਂ ਕਿਹਾ ਸੀ ਮੈਂ।
ਕੁਝ ਗਲਤ ਵੀ ਕਰ ਗਏ, ਚੱਲ ਉਹਨਾਂ ਦਾ ਵੀ ਧੰਨਵਾਦ।
ਉਹ ਕੈਂਸਲ ਕਰ ਗਏ, ਉਹ ਕਹਿੰਦੇ ਦੋਨੇ ਹੀ ਸਹੀ ਹੋ ਤੁਸੀਂ, ਦੋਨੇ ਹੀ ਸਹੀ ਹੋ, ਉਹ ਕੈਂਸਲ ਕਰ ਗਏ, ਵੋਟ ਹੀ ਕੈਂਸਲ ਕਰ ਗਏ।
ਸਹੀ ਹੋ।
ਲੈ ਤੜਕਾ ਮੈਂ ਤੁਹਾਨੂੰ ਧਰ ਕੇ ਦਿੰਨੀ ਆ, ਭੁੰਨੋ, ਦਾਲ ਤਾਂ ਬਹੁਤ ਸੋਹਣੀ ਰਿੱਝੀ ਪਈ ਆ। ਵੂ ਠੰਡ ਲੱਗਦੀ ਆ। ਲੈ ਇਹ ਕਹਿੰਦੇ ਠੰਡ ਮੰਨੋ ਨਾ, ਮੈਂ ਕਹਿੰਦੀ ਠੰਡ
ਹਾਏ ਹਾਏ, ਬਸੰਤ ਤਾਂ ਆ ਗਈ।
ਭਾਈ ਆਈ ਜਾਵੇ ਜਾਈ ਜਾਵੇ ਬਸੰਤ, ਮੈਨੂੰ ਨਹੀਂ ਪਤਾ ਹੈਗਾ।
ਚਲੋ।
ਮੈਨੂੰ ਤਾਂ ਠੰਡ ਲੱਗਦੀ ਆ ਤਾਂ ਲੱਗਦੀ ਆ,
ਇੰਨੀ ਕਿੰਨੀ ਕੁ ਠੰਡ ਲੱਗਦੀ ਆ ਤੈਨੂੰ?
ਲੱਗਦੀ ਆ। ਜਿਹਨੇ ਬੰਦੇ ਦੋ ਕੋਟੀਆਂ ਪਾ ਕੇ ਰੱਖਣੀਆਂ ਨੇ, ਹੁਣ ਆ ਇੱਕ ਨਿੱਕੀ ਜਿਹੀ ਪਾਈ ਆ, ਮੇਰਾ ਇੱਥੋਂ ਆ ਗਲਾ ਖਾਧਾ ਪਿਆ ਇੱਕ, ਮੇਰੇ ਕੋ ਪਤਾ ਨਹੀਂ ਕੀ ਇਹ ਜਿਹੀ ਕੁਦਰਤ ਦੀ ਖੇਡ ਆ।
ਇਹ ਅੱਜ ਲਾਡੋ ਨੇ ਇਹਦੇ ਨਹੁੰ ਮਾਰਤੇ।
ਨਹੀਂ ਲਾਡੋ ਨੇ ਨਹੀਂ ਮਾਰੇ, ਕੋਟੀਆਂ ਨੇ ਮਾਰੇ ਨੇ। ਮੇਰੀ ਇੱਥੋਂ ਸਾਰੀ ਗਰਦਨ ਨਾ ਆਹ ਰੈੱਡ ਰੈੱਡ ਹੋਈ ਪਈ ਆ।
ਤੇ ਕਿਸੇ ਦੇ ਘਰੋਂ ਬਣਾ ਲਾ ਕੋਟੀ।
ਹਾਂ, ਜੇ ਕੋਈ ਭੈਣ ਕੋਟੀ ਬੁਣਨੀ ਜਾਣਦੀ ਹੈ ਤਾਂ ਮੈਨੂੰ ਬੁਣ ਕੇ ਦੇਵੋ ਭਾਈ, ਮੈਨੂੰ ਭੇਜ ਦਿਓ ਬੁਣ ਕੇ।
ਇਹ ਭੈਣ ਤਾਂ ਤੁਹਾਡੀ ਜਾਣਦੀ ਨਹੀਂ ਬੁਣ।
ਮੈਨੂੰ ਕੋਟੀਆਂ ਸਵੈਟਰ ਨਹੀਂ ਆਉਂਦੇ, ਨਹੀਂ ਮਤਲਬ ਸਿੱਧਾ ਸਿੱਧਾ ਬੁਣ ਲੈਂਦੀ ਆ, ਉਹ ਨਹੀਂ ਮਤਲਬ ਵੀ
ਇਹ ਸਿੱਧਾ ਸਿੱਧਾ ਪੁੱਠਾ ਬੁਣਨਾ ਫੇਰ ਨਹੀਂ ਇਹਨੂੰ ਪਤਾ ਲੱਗ।
ਨਹੀਂ, ਸਿੱਧਾ ਪੁੱਠ ਬੁਣ ਲੈਂਦੀ ਆ, ਲਿਆਓ ਸਲਾਈਆਂ ਮੈਂ ਬੁਣ ਦਿੰਨੀ ਆ। ਉਹ ਮਤਲਬ ਵੀ ਆਹ ਨਹੀਂ ਗਲਾ ਨਹੀਂ ਬਣਾਉਣਾ ਆਉਂਦਾ ਗਾ, ਆਹ ਮੋਢੇ ਨਹੀਂ ਕੱਟਣੇ ਆਉਂਦੇ, ਆਹ ਮੂਹਰਲਾ ਪੱਲਾ ਬੁਣ ਦੂ, ਪਿਛਲਾ ਬੁਣ ਦੂ,
ਇਹ ਕੈਂਚੀ ਲਗਾ।
ਕੈਂਚੀ ਨਾਲ ਕੱਟ ਕੇ ਸਿਉਣ ਮਾਰ ਦਾਂਗੇ। ਆਹ ਕਿੰਨਾ ਘੈਂਟ ਤਰੀਕਾ।
ਆਹੋ, ਇਹ ਕੈਂਚੀ ਨਾਲ ਸਿਉਂ ਲਈ ਕੱਟ ਕੇ ਸਿੱਧਾ ਸਿੱਧਾ ਬੁਣ ਲਾ।
ਆਹੋ ਹਾਂ, ਗੱਲ ਤਾਂ ਸਹੀ ਹੈ, ਜਿੱਦਾਂ ਦਾ ਗਲਾ ਬਣਾਉਣਾ ਆ ਉਦਾਂ ਦਾ। ਇਹ ਬਸ ਬਥੇਰਾ ਮਿੰਨਤਾਂ ਮਾਰੀਆਂ ਮੇਰੀ ਭਰਜਾਈ ਨੇ, ਮੈਨੂੰ ਬਹੁਤ ਕਿਹਾ ਬੱਬੂ ਸਿੱਖ ਲਾ, ਬੱਬੂ ਸਿੱਖ ਲਾ, ਬਸ ਮੈਂ ਸਿੱਖੀ ਹੋਈ ਨੀ ਗੀ। ਇੱਕ ਇਹੀ ਜਿੱਦ ਸੀਗੀ ਵੀ ਮੈਂ ਨਹੀਂ ਸਿੱਖਣਾ ਹੈਗਾ, ਹੋਰ ਸਾਰੇ ਕੰਮ ਆਉਂਦੇ ਆ।
ਇਹ ਬਣੀ ਟੇਲਰ।
ਹਾਂ, ਕੱਪੜੇ ਸਿਉਣੇ ਆਉਂਦੇ। ਹੁਣ ਮੇਰੇ ਜਿਹੜੇ ਮੈਂ ਸੂਟ ਲੈ ਕੇ ਆਈ, ਮੈਂ ਤੁਹਾਨੂੰ ਵੀ ਨਹੀਂ ਦਿਖਾਏ ਹੈਗੇ, ਦਿਖਾਉਂਗੀ।
ਬੱਬੂ। ਇਹ ਭੈਣ ਭਾਈਆਂ ਦਾ ਸਾਥ ਰਿਹਾ, ਛੇਤੀ ਬੱਬੂ ਟੇਲਰ ਬਣ ਜੂ, ਬੱਬੂ boutique.
ਬੱਬੂ boutique ਖੋਲਦੀ ਹੈ ਫਿਰ।
ਹੋਰ।
ਹੋਰ ਬੱਬੂ boutique, ਹਾਂ ਨਾਂ ਵੀ ਰੱਖਤਾ ਮੇਰੇ boutique ਦਾ ਤਾਂ।
ਉਹਨਾਂ
ਅੱਛਾ ਓਨਰ ਬਣਨਾ ਇਹਨਾਂ ਨੇ, ਮਿਹਨਤ ਸਾਰੀ ਮੇਰੀ, ਓਨਰ ਤੁਸੀਂ ਬਣੋ ਜੀ ਬਣੋ, ਸਾਥ ਦੇ ਦਿਓ, ਓਨਰ ਤਾਂ ਤੁਸੀਂ ਹੋ ਰਹਿ ਜਿਓ।
ਸਾਥ ਹੀ ਆ।
ਨਹੀਂ ਸੱਚੀ ਨਾ, ਮੈਂ ਨਾ ਉਹ ਜਿਹੜਾ ਕਿਹੜੀ ਪਸ਼ਮ ਹੁੰਦੀ ਆ ਜਿਹੜੀ ਲੜਦੀ ਨਹੀਂ ਹੈਗੀ, ਉਹ ਵਾਲੀਆਂ ਕੋਟੀਆਂ, ਜਾਕਟਾਂ।
ਸੂਤੀ ਪਸਮ ਦੀਆਂ ਇਹਨੂੰ ਕੋਟੀਆਂ ਜੇ ਕੋਈ ਭੈਣ ਬੁਣਨੀ ਜਾਣਦੀ ਆ, ਕਮੈਂਟ ਕਰਕੇ ਦੱਸਿਓ, ਸਾਨੂੰ ਭੇਜਿਓ ਫਿਰ।
ਹਾਂ, ਭੇਜਿਓ, ਬੁਣ ਕੇ ਭੇਜ ਦਿਓ।
ਆਹੋ ਫਿਰ
ਹਾਂ, ਜੋ ਵੀ ਹੋਊਗਾ ਤੁਸੀਂ ਕੋਰੀਅਰ ਕਰ ਦਿਓ, ਮੈਂ ਤੁਹਾਨੂੰ ਪੇਮੈਂਟ ਗੂਗਲ ਪੇ ਕਰ ਦੂੰਗੀ।
ਕੋਰੀਅਰ ਬੋਲ ਕੇ ਨਹੀਂ, ਗੂਗਲ ਪੇ।
ਮੈਂ ਗੂਗਲ ਪੇ ਹੀ ਕਿਹਾ, ਉਹ ਮੈਨੂੰ ਉਹ ਨਹੀਂ ਕਰਨਾ ਆਉਂਦਾ, ਗੂਗਲ ਪੇ ਕਰਨੀ ਨਹੀਂ ਆਉਂਦੀ, ਇਹਨਾਂ ਤੋਂ ਕਰਵਾ ਦੂੰਗੀ ਜਾਂ ਪਰਮ ਤੋਂ ਕਰਵਾ ਦੂੰਗੀ।
ਕੋਈ ਨਾ ਕੋਈ ਨਾ ਭੈਣੇ ਕਰ ਦਾਂਗੇ, ਇੰਨਾ ਸਾਥ ਦਿਓ। ਕਰਸੀ
ਚੱਲ ਲਾ ਲਈਏ ਤੜਕਾ, ਥੋੜਾ ਜਿਹਾ ਆਟਾ ਵੀ ਗੁੰਨਣਾ ਪੈਣਾ ਹਲੇ। ਮੇਰੇ ਨਾ ਇੱਥੇ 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 ਲੜਦਾ ਇਹ।
ਇਹ ਥੱਲੇ ਰੱਖ ਆਹ।
ਲੈ ਇਹ ਤੇ ਬਹਿ ਜਾ।
ਟੁੱਟ ਨਾ ਜਾਵੇ, ਤੋੜ ਕੇ ਮੇਰੇ ਗਲ ਪਾਵੇਂਗੇ ਉਹ।
ਨਹੀਂ ਟੁੱਟਦੀ ਤਾਂ ਗੱਲ ਤਾਂ ਕਿਸੇ ਦੇ ਤਾਂ ਪਾਉਣੀ ਆ, ਤੁਹਾਡੇ ਪੈ ਜੂ ਫਿਰ ਕੀ ਹੁੰਦਾ। ਉਹ ਤਾਂ ਵਧੀਆ ਆ, ਮੈਂ ਇਹ ਤੇ ਬਹਿ ਕੇ ਬਸ ਇੱਕ ਦੋ ਦਿਨ ਬਹਿ ਲਈ, ਜਿੱਦਣ ਕਹਿ ਦਿਨ ਹੋ ਗਏ ਲਿਆਂਦੀ ਨੂੰ।
ਮਗਰੀ ਨਾ ਰੁੜ ਜੀਏ।
ਨਹੀਂ ਡਰਦੇ ਨੇ, ਨਹੀਂ ਰੁੜਦੇ ਤਾਂ ਨਹੀਂ ਗਏ।
ਕਦੇ ਬੈਠੇ ਨਹੀਂ।
ਨਿਆਣਿਆਂ ਨੂੰ ਬਹੁਤ ਵਧੀਆ ਲੱਗਦੇ, ਨਿਆਣੇ ਦੋਨੇ ਬਹਿੰਦੇ ਆ।
ਲੈ ਪਾ ਪਿਆਜ਼
ਲੈ ਫਿਰ ਤੜਕਾ ਤੁਸੀਂ ਕਾਹਦਾ ਲਾਉਂਗੇ ਜੇ ਪਾ ਪਿਆਜ਼? ਪਹਿਲਾਂ ਆਹ ਪਾਉਣਾ ਲਸਣ
ਪਾ ਨਾ।
ਪਾ ਲਓ।
ਵਾਹਿਗੁਰੂ ਸਤਨਾਮ।
ਆ ਦੋਨਾਂ ਨਿਆਣਿਆਂ ਤੋਂ ਇੱਕ ਆਹ ਦੁੱਧ ਦਾ ਜੱਗ ਨਹੀਂ ਖਤਮ ਹੁੰਦਾ।
ਨਿਆਣਿਆਂ ਹੁਣ ਦਾ ਲਾਹਾ।
ਆ ਵੀ ਧੋਣਾ ਸੱਚ, ਧਨੀਆ ਧਨੀਆ ਭੋਰਾ ਕੇ ਆਏ ਚ। ਚਲੋ ਹੀ ਲਾ ਲਈਏ ਤੜਕਾ। ਲੈ ਕੁਰਸੀ ਤੇ ਬੈਠੇ ਤਾਂ ਵਧੀਆ ਲੱਗਦੇ ਆ।
ਹਾਂਜੀ,
ਚਲੋ ਭੈਣੇ, ਫਿਰ ਕੱਲ੍ਹ ਨੂੰ ਮਿਲਦੇ ਆ ਤੁਹਾਨੂੰ। ਹੁਣ ਕਾਹਦੀ ਮੈਂ ਵੀਡੀਓ ਬਣਾਉਂਗੀ ਹਨਾ, ਤੇ ਸੁਣ ਲਈ ਤੁਸੀਂ ਆਪਦੇ ਭਾਈ ਦੀਆਂ ਵੀ ਗੱਲਾਂ। ਤੇ thank you so much video ਨੂੰ ਮੇਰੀ ਕੱਲੀ ਕੱਲੀ ਗੱਲ ਨੂੰ ਸੁਣਨ ਦੇ ਲਈ, ਵੀਡੀਓ ਨੂੰ ਫੁੱਲ ਵਾਚ ਕਰਨ ਦੇ ਲਈ। ਤੇ ਚੈਨਲ ਤੇ ਪਹਿਲੀ ਵਾਰੀ ਹੁੰਦੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਤੇ ਆਪਾਂ ਹੁਣ ਕੱਲ ਮਿਲਦੇ ਆ ਤੁਹਾਨੂੰ, ਠੀਕ ਆ ਜੀ? ਕੱਲ ਨੂੰ ਕੋਸ਼ਿਸ਼ ਕਰੂੰਗੀ ਕੱਲ ਨੂੰ ਧੁੱਪੇ ਧਾਪੇ ਬੈਠ ਕੇ ਵੀਡੀਓ ਬਣਾ ਲਈਏ।
ਨਵੇਂ ਵਿਊਅਰ ਸਬਸਕ੍ਰਾਈਬ ਕਰ ਲਿਆ ਕਰੋ ਜੀ, ਕਮੈਂਟ ਜ਼ਰੂਰ ਕਰਿਆ ਕਰੋ, ਚਾਹੇ 2 ਮਿੰਟ ਦਾ ਕਰਿਆ ਕਰੋ।
ਹਾਂ, ਚੈਨਲ ਨੂੰ ਕਰ ਦਿਆ ਕਰੋ ਭੈਣੇ। 2 ਮਿੰਟ ਦਾ, 2 ਮਿੰਟ ਦਾ ਕਮੈਂਟ ਨਹੀਂ ਹੁੰਦਾ, ਪਤਾ ਨਹੀਂ ਇਹਨੇ ਸੁੱਚ ਕਿਹੜੀ ਲੱਗ ਜਾਂਦੀ ਆ, ਮਾਲ ਵੱਧ ਘੱਟ ਹੋ ਜਾਂਦਾ। ਕੁਛ ਨਹੀਂ ਖਾਂਦਾ ਤੁਹਾਡਾ ਭਾਈ, ਚਾਹ ਪੀਂਦਾ। ਅਸੀਂ ਤਾਂ ਇਹਨਾਂ ਨੂੰ ਹੱਸਦੇ ਰਹਿੰਦੇ।
ਕਦੇ ਕਦੇ ਖਾ ਲਈਦਾ ਪੰਜੀਰੀ।
ਪੰਜੀਰੀ ਖਾਧੀ ਹੋਈ ਆ, ਬੀਪੀ ਹਾਈ ਹੋ ਜਾਂਦਾ ਉਹਦਾ ਪੰਜੀਰੀ ਖਾ ਕੇ।
ਚੱਲ ਕੋਈ ਨਾ, ਮੇਰੀਆਂ ਭੈਣਾਂ ਨੇ ਮੇਰਾ ਸਾਥ ਦਿੱਤਾ।
ਹਾਂ, ਹੌਸਲਾ ਤੁਹਾਡੇ ਭਾਈ ਨੂੰ ਹੋ ਜਾਂਦਾ ਬਈ ਗੱਲ।
ਕੁਰਸੀ ਮਿਲ ਗਈ ਕੁਰਸੀ।
ਕੁਰਸੀ ਮਿਲ ਗਿਆ, ਦੇਖ ਲਓ, ਦੇਖਿਆ ਕੁਰਸੀ ਦੇ ਦੇਖਿਆ। ਹਾਂ, ਤੁਹਾਨੂੰ ਕਿਹਾ ਕਾਰਜ ਕਾਲ ਸੰਭਾਲ ਲਓ ਭਾਈ, ਆਪਦਾ ਕਾਰਜ ਕਾਲ ਸੰਭਾਲੋ ਹੁਣ, ਠੀਕ ਹੈ?
ਇੱਕ ਮਿੰਟ। ਠੀਕ ਆ, ਠੀਕ ਆ।
ਠੀਕ ਹੈ,
ਸਲਾਹਕਾਰ ਰਹੇਗਾ ਨਾਲ।
ਕਾਰਜ ਕਾਲ ਸੰਭਾਲਿਆ ਤੁਹਾਨੂੰ ਹੁਣ, ਓਕੇ। ਕਾਰਜ ਕਾਲ ਸੰਭਾਲਤਾ, ਫੜੋ ਆਪਦਾ ਕਾਰਜ ਕਾਲ ਆ ਸਾਰਾ ਤੁਹਾਡਾ।
ਉਹ ਮੈਂ ਫੇਰ ਜੇ ਮੇਰੇ ਵਰਗੇ ਬਣਾਤੀ ਦਾਲ ਸਬਜ਼ੀ, ਇਹ ਵਧੀਆ ਨਹੀਂ ਬਣੀ, ਇਹ ਐਸੀ ਆ, ਇਹ ਵੈਸੀ ਆ।
ਚਲੋ ਹੁਣ ਅਸੀਂ ਖਾ ਲਈਏ ਰੋਟੀ ਰਾਟੀ ਬਣਾ ਕੇ, ਕੱਲ ਮਿਲਦੇ ਆ, ਠੀਕ ਹੈ ਜੀ, ਓਕੇ ਬਾਏ।